ਦੋਸਤੋ, ਜੀਵਨ ਵਿੱਚ ਜਦੋਂ ਸਾਨੂੰ ਸਭ ਕੁਝ ਉਲਝਿਆ ਹੋਇਆ ਤੇ ਮੁਸ਼ਕਲ ਲੱਗਣ ਲੱਗਦਾ ਹੈ, ਤਾਂ ਫਿਰ ਅਕਸਰ ਅਸੀਂ ਰੱਬ ਦੀਆਂ ਯੋਜਨਾਵਾਂ ਤੇ ਸਵਾਲ ਚੁੱਕਦੇ ਹਾਂ ਕਿ ਆਖਰ ਮੇਰੇ ਨਾਲ ਹੀ ਐਸਾ ਕਿਉਂ ਹੋ ਰਿਹਾ। ਇਹ ਸਵਾਲ ਸ਼ਾਇਦ ਅਸੀਂ ਸਭ ਨੇ ਕਦੇ ਨਾ ਕਦੇ ਆਪਣੇ ਜੀਵਨ ਵਿੱਚ ਪੁੱਛਿਆ ਹੀ ਹੋਵੇਗਾ, ਪਰ ਕੀ ਅਸੀਂ ਕਦੀ ਸੋਚਿਆ ਹੈ ਕਿ ਰੱਬ ਨੇ ਸਾਡੇ ਲਈ ਕੁਝ ਵਧੀਆ ਸੋਚਿਆ ਹੋ ਸਕਦਾ ਹੈ? ਇਸ ਕਹਾਣੀ ਦਾ ਉਦੇਸ਼ ਉਹਨਾਂ ਅਣਦੇਖੇ ਧਾਗਿਆਂ ਨੂੰ ਖੋਲ੍ਹਣਾ ਹੈ ਜਿਹੜੇ ਰੱਬ ਸਾਡੇ ਜੀਵਨ ਵਿੱਚ ਬੁਣਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਨਿਰਾਸ਼ਾ ਵਿੱਚ ਪਾਉਂਦੇ ਹਾਂ, ਤਾਂ ਰੱਬ ਦੇ ਇਸ਼ਾਰੇ ਉਸ ਦੀਆਂ ਯੋਜਨਾਵਾਂ ਅਕਸਰ ਸਾਡੀ ਸਮਝ ਤੋਂ ਪਰੇ ਹੁੰਦੀਆਂ ਨੇ। ਇਹ ਕਹਾਣੀ ਇੱਕ ਡੂੰਘੇ ਆਤਮ ਮੰਥਨ ਤੇ ਰੱਬ ਦੀਆਂ ਯੋਜਨਾਵਾਂ ਦੇ ਪਿੱਛੇ ਛੁਪੇ ਰਹੱਸਾਂ ਦੀ ਖੋਜ ਦਾ ਰਸਤਾ ਵਿਖਾਉਂਦੀ ਹੈ। ਸੋ ਇਸ ਪਿਆਰੀ ਜਿਹੀ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲਾਂ ਹਿਮਾਲਿਆ ਦੀ ਇੱਕ ਛੋਟੀ ਜਿਹੀ ਘਾਟੀ ਵਿੱਚ ਇੱਕ ਗਰੀਬ ਤੇ ਸਧਾਰਨ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਨਿਰਗੁਣ ਸੀ। ਨਿਰਗੁਣ ਕੋਲ ਸਿਰਫ ਇੱਕ ਛੋਟਾ ਜਿਹਾ ਖੇਤ ਸੀ, ਜੋ ਕਿ ਉਹਦਾ ਤੇ ਉਹਦੇ ਪਰਿਵਾਰ ਦਾ ਪੇਟ ਭਰਨ ਲਈ ਕਾਫੀ ਨਹੀਂ ਸੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਰਗੁਣ ਨੇ ਆਪਣੀ ਪੂਰੀ ਮਿਹਨਤ ਨਾਲ ਖੇਤ ਵਿੱਚ ਕੰਮ ਕੀਤਾ, ਪਰ ਅਨਾਜ ਦੀ ਪੈਦਾਵਾਰ ਉਨੀ ਨਹੀਂ ਹੋਈ ਜਿੰਨੀ ਉਹਨੇ ਉਮੀਦ ਕੀਤੀ ਸੀ। ਉਸ ਦੇ ਖੇਤ ਵਿੱਚ ਲਗਾਤਾਰ ਸੋਕਾ ਪੈ ਰਿਹਾ ਸੀ ਤੇ ਫਸਲਾਂ ਮੁਰਝਾ ਰਹੀਆਂ ਸਨ। ਨਿਰਗੁਣ ਦਿਨ ਰਾਤ ਰੱਬ ਨੂੰ ਅਰਦਾਸ ਕਰਦਾ ਹੈ ਕਿ ਹੇ ਰੱਬਾ, ਤੂੰ ਮੇਰੇ ਲਈ ਸੋਚਿਆ ਕੀ ਆ? ਕਿਉਂ ਮੈਂ ਹਰ ਵਾਰ ਸੰਘਰਸ਼ ਕਰਦਾ ਰਹਿੰਦਾ ਹਾਂ? ਕੀ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਸੁੱਖ ਦੇਖ ਪਾਵਾਂਗਾ ਜਾਂ ਨਹੀਂ? ਨਿਰਗੁਣ ਇੱਕ ਅਜਿਹਾ ਵਿਅਕਤੀ ਸੀ ਜਿਹਨੇ ਜੀਵਨ ਭਰ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ, ਹਮੇਸ਼ਾ ਮਿਹਨਤ ਕੀਤੀ, ਪਰ ਗਰੀਬੀ ਤੇ ਤੰਗੀ ਨੇ ਉਹਦੇ ਪਰਿਵਾਰ ਨੂੰ ਜਕੜ ਕੇ ਰੱਖਿਆ ਹੋਇਆ ਸੀ। ਉਸਨੇ ਛੋਟੇ ਹੁੰਦਿਆਂ ਤੋਂ ਹੀ ਆਪਣੇ ਮਾਤਾ-ਪਿਤਾ ਦੇ ਸੰਘਰਸ਼ ਵੇਖੇ। ਕਦੇ ਫਸਲਾਂ ਬਰਬਾਦ ਹੋ ਜਾਂਦੀਆਂ, ਕਦੇ ਮੌਸਮ ਦੀ ਮਾਰ ਨਾਲ ਘਰ ਦੀ ਹਾਲਤ ਹੋਰ ਖਰਾਬ ਹੋ ਜਾਂਦੀ। ਉਹਦੇ ਮਨ ਵਿੱਚ ਹਮੇਸ਼ਾ ਇਹ ਸਵਾਲ ਘੁੰਮਦਾ ਰਹਿੰਦਾ ਕਿ ਰੱਬ ਮੇਰੇ ਨਾਲ ਐਸਾ ਕਿਉਂ ਕਰ ਰਿਹਾ, ਜਾਂ ਰੱਬ ਮੇਰੇ ਤੋਂ ਚਾਹੁੰਦਾ ਕੀ ਆ? ਉਹ ਹਰ ਦਿਨ ਰਾਤ ਆਪਣੇ ਪਰਿਵਾਰ ਲਈ ਮਿਹਨਤ ਕਰਦਾ, ਪਰ ਜਦੋਂ ਹਾਲਾਤ ਨਾ ਸੁਧਰੇ, ਉਹਦੀ ਨਿਰਾਸ਼ਾ ਵੱਧਦੀ ਗਈ। ਹੁਣ ਉਹ ਰੱਬ ਨੂੰ ਦੋਸ਼ ਦੇਣ ਲੱਗ ਪਿਆ। ਇੱਕ ਦਿਨ ਜਦੋਂ ਉਸ ਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸੀ, ਤਾਂ ਉਹਦੇ ਕੋਲ ਉਹਨਾਂ ਨੂੰ ਖਵਾਉਣ ਲਈ ਕੁਝ ਵੀ ਨਹੀਂ ਸੀ। ਉਹ ਆਪਣੇ ਛੋਟੇ ਜਿਹੇ ਖੇਤ ਵਿੱਚ ਜਾ ਕੇ ਬੈਠ ਗਿਆ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਉਸ ਨੂੰ ਲੱਗਿਆ ਕਿ ਹੁਣ ਰੱਬ ਨੇ ਉਸ ਦੀ ਗੱਲ ਕਦੇ ਨਹੀਂ ਸੁਣਨੀ। ਅਜਿਹੀਆਂ ਹੀ ਉਲਝਣਾਂ ਦੇ ਵਿੱਚ ਫਸਿਆ ਹੋਇਆ ਨਿਰਗੁਣ ਪਿੰਡ ਦੇ ਇੱਕ ਮਹਾਤਮਾ ਦੇ ਕੋਲ ਗਿਆ।
ਮਹਾਤਮਾ ਨੂੰ ਸਾਰੇ ਲੋਕ ਰੱਬ ਦਾ ਸੱਚਾ ਭਗਤ ਤੇ ਗਿਆਨ ਦਾ ਭੰਡਾਰ ਮੰਨਦੇ ਸੀ। ਉਹਨਾਂ ਨੇ ਨਿਰਗੁਣ ਦੀ ਕਹਾਣੀ ਸੁਣੀ ਤੇ ਆਪਣੇ ਸ਼ਾਂਤ ਤੇ ਗਹਿਰੇ ਸੁਰ ਵਿੱਚ ਬੋਲੇ ਕਿ ਨਿਰਗੁਣ, ਤੂੰ ਇਹ ਮੰਨਦਾ ਹੈ ਕਿ ਰੱਬ ਤੇਰੇ ਲਈ ਕੁਝ ਵੀ ਚੰਗਾ ਨਹੀਂ ਸੋਚ ਰਿਹਾ? ਕੀ ਤੂੰ ਕਦੇ ਸੋਚਿਆ ਹੈ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ, ਸਗੋਂ ਉਹ ਦਿੰਦਾ ਜੋ ਸਾਡੇ ਲਈ ਸਹੀ ਹੁੰਦਾ ਹੈ? ਨਿਰਗੁਣ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹਦੇ ਚਿਹਰੇ ਤੇ ਪੀੜਾ ਦੀਆਂ ਲਕੀਰਾਂ। ਉਸਨੇ ਕਿਹਾ, ਮਹਾਤਮਾ ਜੀ, ਮੈਂ ਰੱਬ ਤੇ ਭਰੋਸਾ ਕਰਨਾ ਚਾਹੁੰਦਾ ਹਾਂ, ਪਰ ਜਦੋਂ ਮੈਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਤਾਂ ਮੇਰਾ ਭਰੋਸਾ ਡਗਮਗਾ ਜਾਂਦਾ। ਨਿਰਗੁਣ ਨੇ ਮਹਾਤਮਾ ਨੂੰ ਆਪਣੀ ਪੂਰੀ ਦੁੱਖ ਭਰੀ ਕਹਾਣੀ ਦੱਸ ਦਿੱਤੀ। ਮਹਾਤਮਾ ਸ਼ਾਂਤ ਭਾਵ ਦੇ ਨਾਲ ਨਿਰਗੁਣ ਵੱਲ ਵੇਖ ਰਹੇ ਤੇ ਮੁਸਕਰਾਏ ਤੇ ਬੋਲੇ, ਜੀਵਨ ਦੇ ਔਖੇ ਹਾਲਾਤਾਂ ਨੂੰ ਅਸੀਂ ਅਕਸਰ ਆਪਣੇ ਨਜ਼ਰੀਏ ਤੋਂ ਵੇਖਦੇ ਹਾਂ ਤੇ ਇਹ ਸੋਚਦੇ ਹਾਂ ਕਿ ਇਹ ਸਿਰਫ ਸਾਡੇ ਨਾਲ ਹੀ ਕਿਉਂ ਹੋ ਰਿਹਾ, ਪਰ ਰੱਬ ਦੀਆਂ ਯੋਜਨਾਵਾਂ ਸਾਡੇ ਤੋਂ ਕਈ ਗੁਣਾ ਵਧੀਆ ਤੇ ਰਹੱਸਮਈ ਹੁੰਦੀਆਂ ਨੇ। ਨਿਰਗੁਣ, ਮੈਂ ਤੈਨੂੰ ਦੋ ਕਹਾਣੀਆਂ ਸੁਣਾਉਂਦਾ ਹਾਂ ਜੋ ਇਸ ਗੱਲ ਨੂੰ ਡੂੰਘੇ ਤੌਰ ਤੇ ਸਮਝਣ ਵਿੱਚ ਮਦਦ ਕਰਨਗੀਆਂ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ। ਬਹੁਤ ਸਮਾਂ ਪਹਿਲਾਂ ਜੰਗਲ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ, ਜੋ ਆਪਣੀ ਜੀਵਿਕਾ ਲਈ ਜੰਗਲ ਦੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇੱਕ ਦਿਨ ਉਸਨੇ ਇੱਕ ਬਹੁਤ ਹੀ ਸੋਹਣਾ ਤੇ ਤੇਜ਼ ਤਰਾਰ ਹਿਰਨ ਦੇਖਿਆ। ਉਹ ਬੜਾ ਹੀ ਚਲਾਕ ਤੇ ਸ਼ਕਤੀਸ਼ਾਲੀ ਹਿਰਨ ਸੀ, ਜੋ ਜੰਗਲ ਵਿੱਚ ਆਜ਼ਾਦੀ ਨਾਲ ਦੌੜਦਾ ਸੀ। ਸ਼ਿਕਾਰੀ ਨੇ ਸੋਚਿਆ ਕਿ ਜੇਕਰ ਉਹ ਇਸ ਹਿਰਨ ਨੂੰ ਫੜ ਲੈਂਦਾ ਤਾਂ ਉਸ ਨੂੰ ਬਹੁਤ ਪੈਸਾ ਮਿਲੇਗਾ। ਸ਼ਿਕਾਰੀ ਆਪਣੀ ਬੰਦੂਕ ਲੈ ਕੇ ਹਿਰਨ ਦੇ ਪਿੱਛੇ ਦੌੜ ਪਿਆ। ਹਿਰਨ ਨੇ ਸ਼ਿਕਾਰੀ ਨੂੰ ਆਉਂਦਾ ਦੇਖਿਆ ਤੇ ਤੇਜ਼ੀ ਨਾਲ ਦੌੜਿਆ। ਸ਼ਿਕਾਰੀ ਨੇ ਕਈ ਵਾਰ ਹਿਰਨ ਉੱਪਰ ਨਿਸ਼ਾਨਾ ਸਾਧਿਆ, ਪਰ ਹਰ ਵਾਰ ਹਿਰਨ ਉਸ ਦੀ ਬੰਦੂਕ ਦੇ ਨਿਸ਼ਾਨੇ ਤੋਂ ਬਚ ਜਾਂਦਾ। ਸ਼ਿਕਾਰੀ ਨੇ ਜੰਗਲ ਦੇ ਕਈ ਹਿੱਸਿਆਂ ਵਿੱਚ ਜਾਲ ਵਿਛਾਇਆ, ਪਰ ਹਰ ਵਾਰ ਹਿਰਨ ਉਹਨਾਂ ਜਾਲਾਂ ਤੋਂ ਬਾਹਰ ਨਿਕਲ ਜਾਂਦਾ। ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਕੋਈ ਅਣਦੇਖੀ ਸ਼ਕਤੀ ਹਿਰਨ ਦੀ ਰੱਖਿਆ ਕਰ ਰਹੀ ਹੋਵੇ। ਸ਼ਿਕਾਰੀ ਹੈਰਾਨ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਲਗਾਤਾਰ ਹਿਰਨ ਦਾ ਪਿੱਛਾ ਕਰਦਾ ਰਿਹਾ। ਇੱਕ ਦਿਨ ਆਖਰਕਾਰ ਹਿਰਨ ਇੱਕ ਜਾਲ ਵਿੱਚ ਫਸ ਗਿਆ। ਸ਼ਿਕਾਰੀ ਬੜਾ ਖੁਸ਼ ਹੋਇਆ ਤੇ ਦੌੜ ਕੇ ਹਿਰਨ ਦੇ ਕੋਲ ਗਿਆ, ਪਰ ਜਿਵੇਂ ਹੀ ਉਸਨੇ ਆਪਣੀ ਬੰਦੂਕ ਚੁੱਕੀ, ਬੰਦੂਕ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸ਼ਿਕਾਰੀ ਨੇ ਉਸ ਨੂੰ ਕਈ ਵਾਰ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਬੰਦੂਕ ਤੋਂ ਕੋਈ ਗੋਲੀ ਨਹੀਂ ਚੱਲੀ। ਉਹ ਹੈਰਾਨ ਸੀ।
ਪਰ ਫਿਰ ਉਸਨੇ ਸੋਚਿਆ ਕਿ ਉਹ ਹਿਰਨ ਨੂੰ ਆਪਣੇ ਹੱਥਾਂ ਨਾਲ ਹੀ ਫੜ ਲਵੇਗਾ। ਜਿਵੇਂ ਹੀ ਸ਼ਿਕਾਰੀ ਹਿਰਨ ਵੱਲ ਵਧਿਆ ਤਾਂ ਹਿਰਨ ਅਚਾਨਕ ਜਾਲ ਤੋਂ ਛੁੱਟ ਗਿਆ ਤੇ ਤੇਜ਼ੀ ਨਾਲ ਫਿਰ ਤੋਂ ਦੌੜ ਗਿਆ। ਸ਼ਿਕਾਰੀ ਨੇ ਫਿਰ ਉਸ ਦਾ ਪਿੱਛਾ ਕੀਤਾ। ਹੁਣ ਸ਼ਿਕਾਰੀ ਹੋਰ ਤੇਜ਼ੀ ਨਾਲ ਉਸ ਦਾ ਪਿੱਛਾ ਕਰ ਰਿਹਾ ਸੀ। ਉਹ ਆਪਣੇ ਲਕਸ਼ ਨੂੰ ਹਾਸਲ ਕਰਨ ਲਈ ਅੰਨ੍ਹਾ ਦੌੜ ਰਿਹਾ ਸੀ। ਭੱਜਦੇ ਭੱਜਦੇ ਹਿਰਨ ਇੱਕ ਡੂੰਘੇ ਖੱਡੇ ਦੇ ਕੋਲ ਜਾ ਪਹੁੰਚਿਆ ਤੇ ਉਹਦੇ ਵਿੱਚ ਜਾ ਕੇ ਡਿੱਗ ਪਿਆ। ਸ਼ਿਕਾਰੀ ਨੇ ਸੋਚਿਆ, ਹੁਣ ਉਸ ਦੀ ਜਿੱਤ ਪੱਕੀ ਹੈ। ਉਸਨੇ ਤੁਰੰਤ ਜਾਲ ਹਿਰਨ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਉਸ ਨੂੰ ਜੰਗਲ ਵਿੱਚ ਸ਼ੇਰ ਦੀ ਦਹਾੜ ਸੁਣਾਈ ਦਿੱਤੀ। ਸ਼ਿਕਾਰੀ ਦਾ ਦਿਲ ਇੱਕਦਮ ਡਰ ਗਿਆ ਤੇ ਉਹਨੇ ਦੇਖਿਆ ਬਈ ਇੱਕ ਖੂੰਖਾਰ ਸ਼ੇਰ ਉਹਦੇ ਵੱਲ ਵਧ ਰਿਹਾ ਵਾ। ਸ਼ਿਕਾਰੀ ਇਹ ਵੇਖ ਕੇ ਪਾਣੀ ਪਾਣੀ ਹੋ ਗਿਆ। ਉਹਨੂੰ ਪਤਾ ਸੀ ਕਿ ਜੇ ਉਸਨੇ ਹੁਣ ਹਿਰਨ ਨੂੰ ਫੜਿਆ ਤਾਂ ਸ਼ੇਰ ਉਸ ਨੂੰ ਨਹੀਂ ਛੱਡੇਗਾ। ਆਖਰ ਸ਼ਿਕਾਰੀ ਨੇ ਆਪਣੀ ਜਾਨ ਬਚਾਉਣ ਲਈ ਹਿਰਨ ਨੂੰ ਉੱਥੇ ਹੀ ਛੱਡ ਦਿੱਤਾ ਤੇ ਤੇਜ਼ੀ ਨਾਲ ਬਚ ਕੇ ਭੱਜ ਗਿਆ। ਉਸ ਨੂੰ ਸਮਝ ਆ ਗਿਆ ਕਿ ਕੁਦਰਤ ਤੇ ਰੱਬ ਦੀ ਯੋਜਨਾ ਉਹਦੇ ਵੱਸ ਤੋਂ ਬਾਹਰ ਆ। ਉਹ ਕਿੰਨੀ ਵੀ ਕੋਸ਼ਿਸ਼ ਕਰੇ, ਜਦੋਂ ਤੱਕ ਰੱਬ ਕਿਸੇ ਦੀ ਰੱਖਿਆ ਕਰਨ ਦਾ ਫੈਸਲਾ ਕਰਦਾ ਨਾ, ਉਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਨਿਰਗੁਣ ਇਹ ਕਹਾਣੀ ਸੁਣ ਕੇ ਸ਼ਾਂਤ ਹੋ ਗਿਆ। ਉਹਦੀਆਂ ਅੱਖਾਂ ਵਿੱਚ ਚਮਕ ਸੀ ਤੇ ਉਹਦੇ ਦਿਲ ਨੂੰ ਕੁਝ ਹਲਕਾਪਨ ਮਹਿਸੂਸ ਹੋਇਆ। ਮਹਾਤਮਾ ਨੇ ਨਿਰਗੁਣ ਵੱਲ ਵੇਖਦੇ ਹੋਏ ਕਿਹਾ ਕਿ ਜੀਵਨ ਵਿੱਚ ਕਈ ਵਾਰ ਅਜਿਹਾ ਹੁੰਦਾ ਕਿ ਅਸੀਂ ਇਹ ਸਮਝ ਹੀ ਨਹੀਂ ਪਾਉਂਦੇ ਕਿ ਰੱਬ ਨੇ ਸਾਡੇ ਲਈ ਕੀ ਸੋਚਿਆ। ਸ਼ਿਕਾਰੀ ਦੀ ਤਰ੍ਹਾਂ ਅਸੀਂ ਵੀ ਆਪਣੇ ਟੀਚਿਆਂ ਦੇ ਪਿੱਛੇ ਭੱਜਦੇ ਹੀ ਰਹਿੰਦੇ ਹਾਂ, ਬਿਨਾਂ ਇਹ ਸੋਚ ਕੇ ਕਿ ਰੱਬ ਦੀ ਯੋਜਨਾ ਕੁਝ ਹੋਰ ਹੋ ਸਕਦੀ ਹੈ। ਹਿਰਨ ਰੱਬ ਦੀ ਛਤਰ ਛਾਇਆ ਵਿੱਚ ਸੀ ਤੇ ਜਦੋਂ ਤੱਕ ਰੱਬ ਚਾਹੁੰਦਾ, ਸ਼ਿਕਾਰੀ ਉਸ ਨੂੰ ਕਦੇ ਵੀ ਫੜ ਨਹੀਂ ਸਕਦਾ ਸੀ। ਰੱਬ ਹਰ ਕਿਸੇ ਦੇ ਜੀਵਨ ਦੀ ਦਿਸ਼ਾ ਨੂੰ ਕੰਟਰੋਲ ਕਰਦਾ, ਚਾਹੇ ਉਹ ਇਨਸਾਨ ਹੋਵੇ ਜਾਂ ਜਾਨਵਰ। ਸਾਨੂੰ ਸਿਰਫ ਉਸ ਦੀ ਯੋਜਨਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਮਹਾਤਮਾ ਨੇ ਦੂਜੀ ਕਹਾਣੀ ਸੁਣਾਉਂਦੇ ਹੋਏ ਕਿਹਾ ਕਿ ਬੜਾ ਸਮਾਂ ਪਹਿਲਾਂ ਇੱਕ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਹਰ ਸਵੇਰ ਜੰਗਲ ਵਿੱਚ ਜਾਂਦਾ ਤੇ ਲੱਕੜਾਂ ਕੱਟ ਕੇ ਲਿਆਉਂਦਾ। ਬੜਾ ਮਿਹਨਤੀ ਸੀ। ਜੀਵਨ ਵਿੱਚ ਔਖੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਸੀ। ਉਸ ਕੋਲ ਇੰਨਾ ਵੀ ਨਹੀਂ ਸੀ ਕਿ ਉਹ ਆਪਣੇ ਪਰਿਵਾਰ ਨੂੰ ਢੰਗ ਨਾਲ ਖਵਾ ਸਕੇ, ਪਰ ਫਿਰ ਵੀ ਉਹ ਸੱਚਾਈ ਤੇ ਮਿਹਨਤ ਨਾਲ ਕੰਮ ਕਰਦਾ ਤੇ ਰੱਬ ਤੇ ਵਿਸ਼ਵਾਸ ਰੱਖਦਾ। ਇੱਕ ਦਿਨ ਜਦੋਂ ਉਹ ਜੰਗਲ ਵਿੱਚ ਲੱਕੜਾਂ ਕੱਟ ਰਿਹਾ ਸੀ, ਉਸਨੇ ਇੱਕ ਵੱਡਾ ਸਾਰਾ ਸੱਪ ਦੇਖਿਆ। ਸੱਪ ਕਿਸੇ ਵਿੱਚ ਫਸਿਆ ਹੋਇਆ ਸੀ ਤੇ ਤੜਫ ਰਿਹਾ ਸੀ। ਲੱਕੜਹਾਰਾ ਡਰ ਗਿਆ, ਪਰ ਉਸਨੇ ਸੋਚਿਆ, ਮੈਂ ਇਸ ਸੱਪ ਦੀ ਮਦਦ ਕਰ ਸਕਦਾ ਵਾਂ, ਪਰ ਇਹ ਮੈਨੂੰ ਨੁਕਸਾਨ ਤਾਂ ਨਹੀਂ ਪਹੁੰਚਾ ਜਾਵੇਗਾ। ਪਰ ਫਿਰ ਕੁਝ ਸੋਚ ਕੇ ਲੱਕੜਹਾਰੇ ਨੇ ਧਿਆਨ ਨਾਲ ਵੇਖਿਆ ਤੇ ਸੱਪ ਦੇ ਨੇੜੇ ਗਿਆ। ਜਿਸ ਜਾਲ ਵਿੱਚ ਸੱਪ ਫਸਿਆ ਹੋਇਆ ਸੀ, ਉਸ ਨੂੰ ਕੱਟ ਕੇ ਉਸ ਨੂੰ ਮੁਕਤ ਕਰ ਦਿੱਤਾ। ਸੱਪ ਨੇ ਲੱਕੜਹਾਰੇ ਨੂੰ ਵੇਖਿਆ ਤੇ ਬੋਲਿਆ, ਤੂੰ ਮੇਰੀ ਜਾਨ ਬਚਾਈ ਹੈ, ਮੈਂ ਤੈਨੂੰ ਇਸ ਦੇ ਬਦਲੇ ਕੁਝ ਦੇਣਾ ਚਾਹੁੰਦਾ। ਲੱਕੜਹਾਰਾ ਸੋਚਾਂ ਵਿੱਚ ਪੈ ਗਿਆ ਵੀ ਸੱਪ ਆਖਰ ਉਸ ਨੂੰ ਕੀ ਦੇ ਸਕਦਾ। ਸੱਪ ਨੇ ਕਿਹਾ, ਤੂੰ ਮੇਰੇ ਨਾਲ ਚੱਲ। ਲੱਕੜਹਾਰਾ ਝਿਜਕਦਿਆਂ ਹੋਇਆਂ ਉਸ ਦੇ ਪਿੱਛੇ ਚੱਲ ਪਿਆ। ਕੁਝ ਦੇਰ ਚੱਲਣ ਦੇ ਬਾਅਦ ਸੱਪ ਉਸ ਨੂੰ ਇੱਕ ਗੁਫਾ ਦੇ ਕੋਲ ਲੈ ਗਿਆ।
ਗੁਫਾ ਦੇ ਅੰਦਰ ਬੇਹਿਸਾਬ ਖਜ਼ਾਨਾ ਸੀ। ਸੱਪ ਨੇ ਕਿਹਾ, ਇਹ ਤੇਰੇ ਲਈ ਆ, ਕਿਉਂਕਿ ਤੂੰ ਮੇਰੀ ਮਦਦ ਕੀਤੀ ਆ। ਜਿੰਨਾ ਕੁ ਤੂੰ ਇਸ ਵੇਲੇ ਇਸ ਖਜ਼ਾਨੇ ਵਿੱਚੋਂ ਲੈ ਜਾ ਸਕਦਾ, ਲੈ ਜਾ। ਲੱਕੜਹਾਰਾ ਖੁਸ਼ ਹੋ ਗਿਆ ਤੇ ਉਹਨੇ ਜਿੰਨਾ ਹੋ ਸਕਦਾ ਸੀ ਓਨਾ ਖਜ਼ਾਨਾ ਲੈ ਲਿਆ, ਪਰ ਉਹਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਮੈਂ ਸਾਰਾ ਖਜ਼ਾਨਾ ਲੈ ਲਵਾਂ। ਜਿਵੇਂ ਹੀ ਉਸਨੇ ਹੋਰ ਖਜ਼ਾਨਾ ਲੈਣ ਦੀ ਕੋਸ਼ਿਸ਼ ਕੀਤੀ, ਗੁਫਾ ਦਾ ਦਰਵਾਜ਼ਾ ਬੰਦ ਹੋ ਗਿਆ ਤੇ ਹਨੇਰਾ ਹੋ ਗਿਆ ਤੇ ਲੱਕੜਹਾਰਾ ਉੱਥੇ ਫਸ ਗਿਆ ਉਸ ਗੁਫਾ ਵਿੱਚ। ਉਹ ਡਰ ਗਿਆ ਤੇ ਸਮਝ ਹੀ ਨਹੀਂ ਪਾਇਆ ਵੀ ਕੀ ਕਰੇ। ਸੱਪ ਨੇ ਬਾਹਰੋਂ ਕਿਹਾ ਕਿ ਤੂੰ ਆਪਣੀ ਲੋੜ ਤੋਂ ਵੱਧ ਲਾਲਚ ਕੀਤਾ। ਰੱਬ ਨੇ ਤੈਨੂੰ ਜਿੰਨਾ ਦਿੱਤਾ ਸੀ ਉਹ ਤੇਰੇ ਲਈ ਕਾਫੀ ਸੀ, ਪਰ ਤੇਰਾ ਲਾਲਚ ਤੈਨੂੰ ਹਨੇਰੇ ਵੱਲ ਲੈ ਗਿਆ। ਲੱਕੜਹਾਰੇ ਨੇ ਆਪਣੀ ਗਲਤੀ ਸਮਝੀ ਤੇ ਰੱਬ ਤੋਂ ਮੁਆਫੀ ਮੰਗੀ। ਕੁਝ ਸਮੇਂ ਬਾਅਦ ਦਰਵਾਜ਼ਾ ਤਾਂ ਖੁੱਲ੍ਹ ਗਿਆ, ਪਰ ਖਜ਼ਾਨਾ ਗਾਇਬ ਸੀ। ਜਿੰਨਾ ਕੁ ਉਹ ਸੌਖਾ ਲੈ ਜਾ ਸਕਦਾ ਸੀ, ਉਹ ਵੀ ਉਹਦੇ ਹੱਥੋਂ ਨਿਕਲ ਗਿਆ। ਪਰ ਲੱਕੜਹਾਰੇ ਨੇ ਸਿੱਖਿਆ ਲੈ ਲਈ ਕਿ ਰੱਬ ਜੋ ਵੀ ਦਿੰਦਾ ਹੈ, ਜਿੰਨਾ ਵੀ ਦਿੰਦਾ ਹੈ, ਉਹ ਸਾਡੇ ਲਈ ਸਹੀ ਹੁੰਦਾ। ਸਾਨੂੰ ਵੱਧ ਦੀ ਲਾਲਸਾ ਨਹੀਂ ਕਰਨੀ ਚਾਹੀਦੀ। ਮਹਾਤਮਾ ਨੇ ਕਿਹਾ, ਇਹ ਕਹਾਣੀ ਸਭ ਜੀਵਾਂ ਲਈ ਆ, ਇੱਕ ਸੁਨੇਹਾ ਵਾ। ਰੱਬ ਤੈਨੂੰ ਜੋ ਦਿੰਦਾ ਉਹਦੇ ਵਿੱਚ ਸੰਤੋਖ ਕਰ। ਹੋ ਸਕਦਾ ਤੇਰੇ ਕੋਲ ਹੁਣ ਘੱਟ ਹੋਵੇ, ਪਰ ਰੱਬ ਨੇ ਤੇਰੇ ਲਈ ਕੁਝ ਚੰਗਾ ਜਿਹਾ ਸੋਚਿਆ ਹੋਵੇਗਾ। ਸਾਨੂੰ ਸਿਰਫ ਉਹਦੇ ਸਹੀ ਸਮੇਂ ਤੇ ਯੋਜਨਾਵਾਂ ਦਾ ਇੰਤਜ਼ਾਰ ਕਰਨਾ ਚਾਹੀਦਾ। ਹੁਣ ਨਿਰਗੁਣ ਨੂੰ ਇਹ ਸਮਝ ਆ ਗਿਆ ਸੀ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ, ਭਾਵੇਂ ਅਸੀਂ ਉਸ ਦੀ ਯੋਜਨਾ ਨੂੰ ਹੁਣ ਨਾ ਸਮਝ ਸਕੀਏ। ਹੁਣ ਉਸਨੇ ਆਪਣੇ ਜੀਵਨ ਵਿੱਚ ਆਉਣ ਵਾਲੇ ਹਰ ਹਾਲਾਤ ਨੂੰ ਧੀਰਜ ਤੇ ਵਿਸ਼ਵਾਸ ਨਾਲ ਸਵੀਕਾਰ ਕਰਨ ਦਾ ਫੈਸਲਾ ਕੀਤਾ। ਫਿਰ ਨਿਰਗੁਣ ਨੇ ਕੁਝ ਹੋਰ ਸਵਾਲ ਮਹਾਤਮਾ ਨੂੰ ਕੀਤੇ। ਉਸਨੇ ਥੋੜਾ ਝਿਜਕਦੇ ਹੋਏ ਪੁੱਛਿਆ, ਮਹਾਤਮਾ ਜੀ, ਮੈਂ ਜੀਵਨ ਭਰ ਸੰਘਰਸ਼ ਕੀਤਾ, ਮਿਹਨਤ ਕੀਤੀ, ਰੱਬ ਉੱਤੇ ਭਰੋਸਾ ਕੀਤਾ, ਪਰ ਮੈਨੂੰ ਹਜੇ ਤੱਕ ਵੀ ਉਹੀ ਗਰੀਬੀ ਤੇ ਤੰਗੀ ਤੁਰਸ਼ੀ ਮਿਲੀ ਆ। ਆਖਰ ਕਦੋਂ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ? ਮਹਾਤਮਾ ਨੇ ਨਿਰਗੁਣ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਸੰਤੁਲਨ ਤੇ ਗਹਿਰਾਈ ਸੀ। ਉਹਨਾਂ ਨੇ ਹੌਲੀ-ਹੌਲੀ ਮੁਸਕਰਾਉਂਦੇ ਹੋਏ ਕਿਹਾ, ਜੀਵਨ ਸਾਨੂੰ ਹਰ ਦਿਨ ਇੱਕ ਨਵਾਂ ਮੌਕਾ ਦਿੰਦਾ। ਇਹ ਸਹੀ ਵੇ ਕਿ ਤੇਰੇ ਜੀਵਨ ਵਿੱਚ ਹਾਲੇ ਤੱਕ ਦੁੱਖ ਹੀ ਦੁੱਖ ਰਹੇ, ਪਰ ਇਹ ਨਾ ਭੁੱਲੀਂ ਕਿ ਹਰ ਔਖਿਆਈ ਇੱਕ ਸਬਕ ਆ ਤੇ ਹਰ ਸੰਘਰਸ਼ ਨਵੀਂ ਸੰਭਾਵਨਾ ਦਾ ਇੱਕ ਬੀਜ ਹੈ। ਕਦੇ-ਕਦੇ ਸਾਨੂੰ ਉਹ ਚੀਜ਼ ਤਦ ਤੱਕ ਨਹੀਂ ਮਿਲਦੀ ਜਦ ਤੱਕ ਅਸੀਂ ਉਸ ਨੂੰ ਚਾਹੁੰਦੇ ਹਾਂ, ਪਰ ਤਦ ਮਿਲਦੀ ਹੈ ਜਦੋਂ ਸਾਨੂੰ ਉਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਨਿਰਗੁਣ ਨੇ ਕਿਹਾ, ਮਹਾਤਮਾ ਜੀ, ਕੀ ਮੇਰੇ ਇਹ ਸਾਰੇ ਦੁੱਖ ਮੇਰੇ ਪਿਛਲੇ ਕਰਮਾਂ ਦਾ ਕੋਈ ਫਲ ਆ? ਮੇਰੇ ਮਾਤਾ-ਪਿਤਾ ਵੀ ਬਹੁਤ ਸੰਘਰਸ਼ ਕਰ ਚੁੱਕੇ ਨੇ ਤੇ ਹੁਣ ਮੈਂ ਵੀ ਉਹੀ ਕਰ ਰਿਹਾ। ਕੀ ਮੈਂ ਇਸ ਚੱਕਰ ਤੋਂ ਕਦੇ ਬਾਹਰ ਨਿਕਲ ਪਾਵਾਂਗਾ? ਮਹਾਤਮਾ ਨੇ ਕਿਹਾ, ਕਰਮਾਂ ਦਾ ਫਲ ਜ਼ਰੂਰ ਮਿਲਦਾ, ਇਹ ਸੱਚ ਆ, ਪਰ ਯਾਦ ਰੱਖ, ਰੱਬ ਸਾਨੂੰ ਹਮੇਸ਼ਾ ਮੌਕਾ ਦਿੰਦਾ। ਸਾਡੇ ਕੋਲ ਹਮੇਸ਼ਾ ਵਰਤਮਾਨ ਦਾ ਪਲ ਹੁੰਦਾ। ਅੱਜ ਦਾ ਸਮਾਂ ਜੇਕਰ ਸਹੀ ਦਿਸ਼ਾ ਵਿੱਚ ਤੂੰ ਕਦਮ ਚੁੱਕੇਗਾ ਤਾਂ ਭਵਿੱਖ ਵਿੱਚ ਤੇਰੇ ਲਈ ਨਵੇਂ ਰਸਤੇ ਖੁੱਲਣਗੇ। ਕਦੇ ਵੀ ਰੱਬ ਨੂੰ ਦੋਸ਼ ਨਾ ਦਿਓ, ਕਦੇ ਵੀ ਸ਼ਿਕਾਇਤ ਨਾ ਕਰੋ। ਹਰ ਹਾਲਤ ਵਿੱਚ ਰੱਬ ਦੀ ਯੋਜਨਾ ਦਾ ਇੱਕ ਹਿੱਸਾ ਵਾ ਤੇ ਉਹਨੂੰ ਸਵੀਕਾਰ ਕਰੋ, ਜੋ ਸਾਨੂੰ ਸਮਝਣ ਵਿੱਚ ਮੁਸ਼ਕਲ ਹੋ ਸਕਦੀ ਆ, ਪਰ ਇਹਦਾ ਨਤੀਜਾ ਹਮੇਸ਼ਾ ਵਧੀਆ ਹੁੰਦਾ। ਨਿਰਗੁਣ ਨੇ ਪੁੱਛਿਆ, ਮੈਨੂੰ ਇਸ ਤਰ੍ਹਾਂ ਕਿਉਂ ਲੱਗਦਾ ਕਿ ਮੈਂ ਬਹੁਤ ਕੁਝ ਗਵਾ ਲਿਆ? ਮਹਾਤਮਾ ਬੋਲੇ, ਇੱਕ ਗੱਲ ਸਮਝ ਲੈ, ਰੱਬ ਤੇਰੀ ਹਰ ਪੀੜ ਨੂੰ ਵੇਖ ਰਿਹਾ, ਉਹ ਤੇਰੀ ਮਿਹਨਤ ਨੂੰ ਵੀ ਵੇਖ ਰਿਹਾ, ਪਰ ਉਹ ਜਾਣਦਾ ਕਦੋਂ ਤੇ ਕਿਵੇਂ ਤੈਨੂੰ ਤੇਰੀ ਮਿਹਨਤ ਦਾ ਫਲ ਦੇਣਾ। ਉਹ ਸਾਨੂੰ ਪਰਖ ਵਿੱਚ ਪਾਉਂਦਾ ਵਾ ਤਾਂ ਜੋ ਅਸੀਂ ਹੋਰ ਵੀ ਮਜ਼ਬੂਤ ਬਣ ਸਕੀਏ। ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਐਸਾ ਮੋੜ ਆਉਂਦਾ ਜਦੋਂ ਉਸ ਨੂੰ ਮਹਿਸੂਸ ਹੁੰਦਾ ਕਿ ਜੋ ਹੋਇਆ ਉਸ ਦੀ ਭਲਾਈ ਲਈ ਹੋਇਆ, ਪਰ ਇਹ ਮੋੜ ਸਿਰਫ ਉਹਨਾਂ ਨੂੰ ਹੀ ਦਿਖਾਈ ਦਿੰਦਾ ਜੋ ਧੀਰਜ ਤੇ ਵਿਸ਼ਵਾਸ ਰੱਖਦੇ ਨੇ। ਸਾਡੇ ਵਿੱਚੋਂ ਹਰ ਵਿਅਕਤੀ ਕਿਸੇ ਨਾ ਕਿਸੇ ਸੰਘਰਸ਼ ਤੋਂ ਲੰਘਦਾ ਵਾ। ਜਦੋਂ ਰੱਬ ਸਾਨੂੰ ਔਖੇ ਹਾਲਾਤਾਂ ਵਿੱਚ ਪਾਉਂਦਾ, ਉਹ ਸਾਨੂੰ ਇਕੱਲਾ ਕਰਨ ਲਈ ਨਹੀਂ ਪਾਉਂਦਾ, ਸਗੋਂ ਉਹ ਚਾਹੁੰਦਾ ਕਿ ਅਸੀਂ ਉਸ ਸੰਘਰਸ਼ ਵਿੱਚੋਂ ਕੁਝ ਸਿੱਖੀਏ। ਪਰ ਯਾਦ ਰੱਖੋ, ਇਹ ਸਮਾਂ ਵੀ ਬੀਤ ਜਾਵੇਗਾ। ਤੂੰ ਜੀਵਨ ਵਿੱਚ ਜੋ ਕੁਝ ਵੀ ਗਵਾਇਆ, ਉਹ ਸਿਰਫ ਤੇਰੇ ਲਈ ਇੱਕ ਨਵੀਂ ਸ਼ੁਰੂਆਤ ਦਾ ਸੰਕੇਤ ਹੈ। ਨਿਰਗੁਣ ਨੇ ਭਾਵੁਕ ਹੋ ਕੇ ਪੁੱਛਿਆ, ਮਹਾਰਾਜ ਜੀ, ਕੀ ਮੈਨੂੰ ਰੱਬ ਤੋਂ ਮਾਫੀ ਮੰਗਣੀ ਚਾਹੀਦੀ ਹੈ? ਮੈਂ ਉਸ ਰੱਬ ਨੂੰ ਬਹੁਤ ਵਾਰ ਦੋਸ਼ ਦਿੱਤਾ, ਉਸ ਨੂੰ ਬਹੁਤ ਕੋਸਿਆ। ਮਹਾਤਮਾ ਜੀ ਮੁਸਕਰਾਏ ਤੇ ਬੋਲੇ, ਰੱਬ ਦੇ ਦਿਲ ਵਿੱਚ ਸਿਰਫ ਪਿਆਰ ਆ, ਉਸ ਤੋਂ ਮੁਆਫੀ ਮੰਗਣ ਦੀ ਲੋੜ ਨਹੀਂ। ਉਹ ਸਾਡੇ ਦਿਲਾਂ ਨੂੰ ਜਾਣਦਾ ਵਾ, ਸਮਝਦਾ ਵਾ। ਐ ਸੁਣ ਕੇ ਨਿਰਗੁਣ ਨੇ ਮਹਿਸੂਸ ਕੀਤਾ ਕਿ ਉਸ ਦਾ ਸੰਘਰਸ਼ ਸਿਰਫ ਉਸ ਦੀ ਪਰਖ ਸੀ ਤੇ ਪ੍ਰਭੂ ਉਸ ਵਾਹਿਗੁਰੂ ਨੇ ਉਹਦੇ ਲਈ ਕੁਝ ਚੰਗਾ ਜ਼ਰੂਰ ਸੋਚਿਆ ਵਾ। ਉਸਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਇੱਕ ਨਵੀਂ ਊਰਜਾ ਨਾਲ ਆਪਣੇ ਜੀਵਨ ਨੂੰ ਜਿਉਣ ਦਾ ਫੈਸਲਾ ਕੀਤਾ। ਹੁਣ ਉਸ ਨੂੰ ਪਤਾ ਸੀ ਕਿ ਰੱਬ ਉਹਦੇ ਲਈ ਕੁਝ ਚੰਗਾ ਸੋਚ ਰਿਹਾ ਵਾ ਤੇ ਜਦੋਂ ਸਹੀ ਸਮਾਂ ਆਵੇਗਾ ਉਸ ਨੂੰ ਉਹ ਮਿਲੇਗਾ ਜੋ ਉਹਦੇ ਲਈ ਸਭ ਤੋਂ ਚੰਗਾ ਹੋਵੇਗਾ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਆ ਕਿ ਜੀਵਨ ਵਿੱਚ ਚਾਹੇ ਕਿੰਨੀਆਂ ਵੀ ਔਖਿਆਈਆਂ ਆਉਣ, ਪਰ ਰੱਬ ਉੱਪਰ ਭਰੋਸਾ ਕਦੀ ਨਹੀਂ ਛੱਡਣਾ ਚਾਹੀਦਾ, ਉਸ ਨੂੰ ਕਦੀ ਵੀ ਨਹੀਂ ਕੋਸਣਾ ਚਾਹੀਦਾ, ਕਿਉਂਕਿ ਜੋ ਅਸੀਂ ਸੋਚਦੇ ਹਾਂ ਅਸੀਂ ਉਹੀ ਬਣ ਜਾਂਦੇ ਹਾਂ। ਸਾਨੂੰ ਆਪਣੇ ਵਿਚਾਰ ਹਮੇਸ਼ਾ ਪੋਜ਼ਿਟਿਵ ਰੱਖਣੇ ਚਾਹੀਦੇ ਨੇ, ਸਕਾਰਾਤਮਕ ਰੱਖਣੇ ਚਾਹੀਦੇ ਨੇ। ਰੱਬ ਨੇ ਹਰ ਕਿਸੇ ਲਈ ਚੰਗਾ ਹੀ ਸੋਚਿਆ ਹੁੰਦਾ। ਸਿਰਫ ਸਾਨੂੰ ਧੀਰਜ, ਵਿਸ਼ਵਾਸ ਤੇ ਮਿਹਨਤ ਨਾਲ ਆਪਣੇ ਰਸਤੇ ਤੇ ਤੁਰਦਾ ਰਹਿਣਾ ਚਾਹੀਦਾ ਵਾ। ਜਦੋਂ ਸਹੀ ਸਮਾਂ ਆਵੇਗਾ, ਰੱਬ ਸਾਨੂੰ ਉਹੀ ਦੇਵੇਗਾ ਜੋ ਸਾਡੇ ਲਈ ਸਹੀ ਤੇ ਉਚਿਤ ਹੋਵੇਗਾ। ਸੋ ਦੋਸਤੋ, ਇਸ ਕਹਾਣੀ ਵਿੱਚ ਮਿਲੀ ਸਿੱਖਿਆ ਤੁਹਾਡੇ ਜੀਵਨ ਤੇ ਹਰ ਔਖੇ ਸਮੇਂ ਵਿੱਚ ਤੁਹਾਨੂੰ ਮਦਦ ਕਰੇਗੀ। ਤੇ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਸੋਹਣੀਆਂ ਜੀਆਂ ਗੱਲਾਂ ਬਾਤਾਂ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।